ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ MALWA SALE PURCHASE ਤੇ। ਅੱਜ ਸੇਲ ਦੇ ਲਈ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕੰਬਾਈਨ। ਜੇਕਰ ਤੁਸੀਂ ਵੀ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਉਹਦੀਆਂ ਫੋਟੋਆਂ ਸਾਨੂੰ ਭੇਜ ਸਕਦੇ ਹੋ ਜੀ, ਤੁਹਾਡੀ ਐਡ ਬਿਲਕੁਲ ਫ੍ਰੀ ਕੀਤੀ ਜਾਵੇਗੀ। ਕੰਬਾਈਨ ਇਹ ਹੈਗੀ ਹੈ ਜੀ 2022 ਮਾਡਲ, ਪੰਜਾਬ ਦਾ ਨੰਬਰ ਹੈ ਜੀ PB 50, Mansa ਜ਼ਿਲ੍ਹੇ ਦਾ। ਗੱਲ ਕਰੀਏ ਟਾਇਰਾਂ ਦੀ ਤਾਂ 70-80 ਪੈਸੇ ਪਏ ਹੈ ਜੀ। ਲੋਕਲ ਹੀ ਚੱਲੀ ਹੋਈ ਹੈ ਕੰਬਾਈਨ ਜੀ। ਕਿਸੇ ਪਾਸੇ ਕੋਈ ਟੁੱਟ ਭੱਜ ਨਹੀਂ ਹੈਗੀ, ਬਿਲਕੁਲ ਨਵਿਆਂ ਵਰਗੀ ਪਈ ਹੈ। ਇੰਜਣ ਬਿਲਕੁਲ ਓਕੇ ਰਿਪੋਰਟ ਆ, ਕੋਈ ਦਿੱਕਤ ਨਹੀਂ ਹੈਗੀ। ਕੰਪਨੀ ਦਾ ਇੰਜਣ ਲੱਗਿਆ ਹੋਇਆ ਜੀ, ਪੇਟੀ ਬੰਦ। ਇਹਦੀ ਲੋਕੇਸ਼ਨ ਹੈਗੀ ਹੈ ਜੀ ਜ਼ਿਲ੍ਹਾ ਮਾਨਸਾ ਦਾ ਬੁਢਲਾਡਾ ਏਰੀਆ ਅਤੇ ਇਹਦੀ ਡਿਮਾਂਡ ਹੈਗੀ ਹੈ ਜੀ 13 ਲੱਖ ਰੁਪਏ। ਬਾਕੀ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਜਿਸ ਵੀਰ ਨੇ ਕੰਬਾਈਨ ਲੈਣੀ ਹੋਵੇ ਜਾਂ ਇਹਦੇ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦਾ ਹੋਵੇ, ਉਹ ਸਕਰੀਨ ਉੱਪਰ ਚੱਲ ਰਹੇ ਨੰਬਰ 83605 50297 ਤੇ 22 ਨਾਲ ਸੰਪਰਕ ਕਰ ਸਕਦਾ ਜੀ ਅਤੇ ਆਪਦੀ ਤਸੱਲੀ ਕਰਕੇ ਇਹਨੂੰ ਖਰੀਦ ਸਕਦਾ ਹੈਗਾ। ਵੀਡੀਓ ਨੂੰ ਦੇਖਣ ਲਈ ਦੋਸਤੋ ਤੁਹਾਡਾ ਧੰਨਵਾਦ ਜੀ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।